ਤੁਸੀਂ ਦੇਖ ਰਹੇ ਹੋ AMBEDKAR MISSION NEWS CHANNEL। ਹਿੰਮਤ ਸੱਚ ਦਿਖਾਉਣ ਦੀ। ਸਮਰਾਲਾ ਪੁਲਿਸ ਵੱਲੋਂ ਰੇਕੀ ਕਰ ਪੰਜ ਚੋਰੀਆਂ ਕਰਨ ਵਾਲਾ ਚੋਰ ਗ੍ਰਿਫਤਾਰ ਕੀਤਾ ਹੈ। ਇਸ ਸਬੰਧ ਦੇ ਵਿੱਚ ਸਮਰਾਲਾ ਪੁਲਿਸ ਦੇ ਐਸਐਚਓ ਰਾਓ ਵਰਿੰਦਰ ਸਿੰਘ ਨੇ ਦੱਸਿਆ ਕਿ ਬੀਤੇ ਕੁਝ ਦਿਨ ਪਹਿਲਾਂ ਦੋਸ਼ੀ ਅਮਰੀਕ ਸਿੰਘ ਨਿਵਾਸੀ ਸਮਰਾਲਾ ਨੇ ਪਿੰਡ ਲਲਕਲਾਂ ਦੇ ਵਿੱਚ ਚੋਰੀ ਕੀਤੀ ਸੀ ਅਤੇ ਤਫਤੀਸ਼ ਕਰਨ ਤੇ ਸਮਰਾਲਾ ਪੁਲਿਸ ਵੱਲੋਂ ਦੋਸ਼ੀ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਜਦੋਂ ਦੋਸ਼ੀ ਤੋਂ ਪੁੱਛਗਿੱਛ ਕੀਤੀ ਗਈ ਤਾਂ ਦੋਸ਼ੀ ਨੇ ਦੱਸਿਆ ਕਿ ਉਸਨੇ ਹੁਣ ਤੱਕ ਪੰਜ ਚੋਰੀਆਂ ਕੀਤੀਆਂ ਹਨ। ਸਮਰਾਲਾ ਪੁਲਿਸ ਦਾ ਕਹਿਣਾ ਸੀ ਕਿ ਦੋਸ਼ੀ ਪਹਿਲਾਂ ਦੁਪਹਿਰ ਨੂੰ ਰੇਕੀ ਕਰਦਾ ਸੀ ਅਤੇ ਬਾਅਦ ਦੇ ਵਿੱਚ ਚੋਰੀ ਦੀ ਘਟਨਾ ਨੂੰ ਅੰਜਾਮ ਦਿੰਦਾ ਸੀ। ਆਓ ਦੇਖਦੇ ਹਾਂ AMBEDKAR MISSION NEWS CHANNEL ਦੇ ਲਈ ਸਮਰਾਲਾ ਤੋਂ ਪੱਤਰਕਾਰ ਲਖਵਿੰਦਰ ਸਿੰਘ ਖੱਤਰੀ ਦੀ ਖਾਸ ਰਿਪੋਰਟ।
ਹਾਂਜੀ ਸਰ, ਇੱਕ ਲਾਲ ਕਲਾਂ ਦੇ ਵਿੱਚ ਚੋਰੀ ਹੋਈ ਸੀ ਤੇ ਕੀ ਮਾਮਲਾ?
ਹਾਂਜੀ ਸਰ, ਉਹਨੇ ਨਾ ਅ, ਇੱਕ ਚੋਰ ਆਇਆ ਸੀ, ਉਹ ਘਰ ਦੇ ਬਾਹਰ ਗਏ ਹੋਏ ਸੀਗੇ। ਉਹਨੇ ਦੇਖਿਆ ਵੀ ਲੋਕ ਲੱਗਿਆ ਹੋਇਆ, ਉਹ ਚੋਰੀ ਕਰ ਲਈ। ਜੋ ਉੱਥੋਂ ਸਮਾਨ ਲੈ ਕੇ ਆਇਆ ਸੀ, ਉਹ ਚੋਰ ਅਸੀਂ ਕਾਬੂ ਕਰ ਲਿਆ, ਫੜ ਲਿਆ ਅਤੇ ਉਹ ਚੋਰ ਪਾਸੋਂ ਅਸੀਂ ਉਹ ਚੀਜ਼ ਵੀ ਰਿਕਵਰ ਕਰ ਲਈ।
ਇਹਨੇ ਕੋਈ ਹੋਰ ਚੋਰੀਆਂ ਵੀ ਕੀਤੀਆਂ ਹੋਈਆਂ ਨੇ ਜੀ?
ਹਾਂ, ਇਸ ਚੋਰ ਨੇ, ਇਹ ਅਮਰੀਕ ਸਿੰਘ ਨਾਂ ਦਾ ਵਿਅਕਤੀ ਹੈ ਇਹ ਸਮਰਾਲੇ ਦਾ, ਇਹਨੇ ਪੰਜ ਚੋਰੀਆਂ ਕੀਤੀਆਂ ਨੇ। ਭਗਵਾਨਪੁਰੇ ਇਹ ਦੁਪਹਿਰ ਨੂੰ ਚੋਰੀ ਕਰਦਾ ਹੈ। ਭਗਵਾਨਪੁਰੇ ਕੀਤੀ, ਮਾਧਪੁਰ ਪਿੰਡ 'ਚ ਕੀਤੀ, ਲੱਲ ਪਿੰਡ 'ਚ ਦੋ ਵਾਰੀ ਕਰ ਲਈ। ਇਹ ਦੁਪਹਿਰ ਨੂੰ ਜਾ ਕੇ ਪਹਿਲਾਂ ਰੈਕੀ ਕਰਦਾ, ਰੈਕੀ ਕਰਨ ਤੋਂ ਬਾਅਦ ਦੇਖਦਾ ਜਿਹੜਾ ਕੋਈ ਮਕਾਨ ਬੰਦ ਹੁੰਦਾ ਹੈ ਜਾਂ ਕੋਈ ਲੋਕ ਲੱਗਿਆ ਹੁੰਦਾ, ਫਿਰ ਉਹਦੇ ਵਿੱਚ ਵੜ ਕੇ ਇਹ ਆਪਣਾ ਹੱਥ ਦੀ ਸਫਾਈ ਦਿਖਾ ਦਿੰਦਾ।
ਇਹ ਇਕੱਲਾ ਹੀ ਕਰਦਾ ਜੀ ਕਿ ਕੋਈ ਨਾਲ ਵੀ ਹੈਗਾ ਜੀ ਇਹਦੇ?
ਨਹੀਂ, ਇਕੱਲਾ ਹੀ ਕਰਦਾ ਹੈ ਇਹ, ਇਕੱਲਾ ਹੀ ਚੋਰੀ ਕਰਦਾ ਹੈ। ਇਹ ਪਹਿਲਾਂ ਮੋਟਰਸਾਈਕਲ ਲੈ ਕੇ ਉਹਦੀ ਰੈਕੀ ਕਰਦਾ ਪੂਰੀ, ਆਲੇ ਦੁਆਲੇ ਘੁੰਮਦਾ, ਦੇਖਦਾ ਫਿਰ ਵੀ ਕੀ ਕਿਵੇਂ ਹੋਊਗੀ, ਫਿਰ ਕਰਕੇ ਲੈ ਜਾਂਦਾ।
ਕੋਈ ਹੋਰ ਮਾਮਲਾ ਵੀ ਦਰਜ ਹੈ ਇਸ ਤੋਂ ਪਹਿਲਾਂ ਜੀ?
ਨਹੀਂ, ਇਹ ਤੇ ਪਹਿਲਾਂ ਐਨ ਡੀ ਦਾ ਪਰਚਾ ਦਰਜ ਹੈ ਇੱਕ।
ਤੇ ਹੁਣ ਰਿਮਾਂਡ ਲਿਆ ਜੀ ਕੋਈ ਇਹਦਾ?
ਹਾਂਜੀ, ਇਹ ਪੰਜ ਦਿਨ ਦੇ ਰਿਮਾਂਡ ਤੇ ਸੀ।